ਬਹੁਤ ਹੀ ਸਤਿਕਾਰਯੋਗ ਸ਼੍ਰੀਮਾਨ ਬਾਬਾ ਲਾਭ ਸਿੰਘ ਜੀ ਦੁਬਈ ਵਾਲੇ, ਉਹ 20 ਮਿੰਟ ਵਾਸਤੇ ਜਥੇਦਾਰ ਬਾਬਾ ਜੀ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਨਗੇ। ਬਾਬਾ ਲਾਭ ਸਿੰਘ ਜੀ, ਉਹਨਾਂ ਨੂੰ ਬੇਨਤੀ ਹੈ।
ਵੱਡਿਆਂ ਭਾਗਾਂ ਨਾਲ ਪ੍ਰਾਪਤ ਹੋਵੇ, ਸੰਗ ਪੂਰੇ ਸਾਧੂਆਂ ਦਾ। ਭਾਗਾਂ ਨਾਲ ਪ੍ਰਾਪਤ ਹੋਵੇ, ਸੰਗ ਪੂਰੇ ਸਾਧੂਆਂ ਦਾ। ਗੱਜ ਕੇ ਬੋਲੋ। ਵੱਡਿਆਂ ਭਾਗਾਂ ਨਾਲ ਪ੍ਰਾਪਤ ਹੋਵੇ, ਪ੍ਰਾਪਤ ਹੋਵੇ, ਸੰਗ ਪੂਰੇ ਸਾਧੂਆਂ ਦਾ। ਵੱਡਿਆਂ ਭਾਗਾਂ ਨਾਲ ਪ੍ਰਾਪਤ ਹੋਵੇ, ਸੰਗ ਪੂਰੇ ਸਾਧੂਆਂ ਦਾ। ਗੱਜ ਕੇ ਬੋਲੋ ਜੀ।
ਦਾ। ਸੰਗ ਪੂਰੇ ਜੀ ਸਾਧੂਆਂ ਦਾ, ਸੰਗ ਪੂਰੇ ਜੀ ਸਾਧੂਆਂ ਦਾ। ਸੰਗ ਪੂਰੇ ਜੀ ਸਾਧੂਆਂ ਦਾ, ਸੰਗ ਤੇ ਸਾਧੂਆਂ ਦਾ, ਸਾਧੂਆਂ ਦਾ। ਵੱਡਿਆਂ ਭਾਗਾਂ ਨਾਲ ਪ੍ਰਾਪਤ ਹੋਵੇ, ਪ੍ਰਾਪਤ ਹੋਵੇ ਸੰਗ ਪੂਰੇ ਸਾਧੂਆਂ ਦਾ। ਵੱਡਿਆਂ ਭਾਗਾਂ ਨਾਲ ਪ੍ਰਾਪਤ ਹੋਵੇ ਸੰਗ ਪੂਰੇ ਸਾਧੂਆਂ ਦਾ। ਬੜ ਭਾਗੀ ਹਰ ਸੰਗਤ ਪਾਵੇ, ਮਾਲ ਕਰਮ ਛੋਟਾ। ਬਿਨ ਭਾਗਾਂ ਸਤ ਸੰਗ ਨ ਲਭੈ, ਬਿਨ ਸੰਗਤ ਮੈਲ ਮਰੀਜੈ ਜੀਉ।
ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਆਪਾਂ ਸਾਰੇ ਵੱਡੇ ਭਾਗਾਂ ਵਾਲੇ ਹਾਂ। ਸਤਿਗੁਰੂ ਨੇ ਤਰਸ ਕੀਤਾ, ਰਹਿਮਤ ਕੀਤੀ ਆਪਣੇ ਸਾਰਿਆਂ ਦੇ ਉੱਪਰ। ਮਹਾਨ ਰੂਹਾਂ, ਰੱਬ ਦੇ ਨਾਲ ਜੁੜੀਆਂ ਹੋਈਆਂ ਰੂਹਾਂ, ਮਹਾਪੁਰਸ਼ ਜਥੇਦਾਰ ਸੰਤ ਬਾਬਾ ਭੁਪਿੰਦਰ ਸਿੰਘ ਜੀ ਮਹਾਂਪੁਰਖ, ਉਹਨਾਂ ਦੀਆਂ ਯਾਦਾਂ ਦੇ ਵਿੱਚ ਬੈਠ ਕੇ ਸਰਬੇ ਆਲਮ ਗੁਰਤਾ ਗੱਦੀ ਬਿਰਾਜਮਾਨ ਚਵਰ ਸਤਰ ਤਖਤ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਬੈਠ ਕੇ ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਕਰਨ ਦਾ ਸੁਭਾਗ ਸਮਾਂ ਮਿਲਿਆ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਸਾਨੂੰ ਮਾਰਗ ਤੇ ਪਾਉਂਦੇ ਹਨ, ਮਾਰਗ ਦੱਸਦੇ ਹਨ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ, ਉਹ ਕਿਹੜਾ ਮਾਰਗ ਹੈ? ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਜੇ ਪਰਮਾਰਥ ਦੇ ਰਸਤੇ ਦੇ ਉੱਪਰ ਚੱਲਣਾ ਹੈ ਤਾਂ ਇੱਕ ਬੜਾ ਸੁਖਾਲਾ ਮਾਰਗ ਹੈ, ਬੜਾ ਸੌਖਾ ਮਾਰਗ ਹੈ। ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਸਤਿਗੁਰੂ ਜੀ ਕਹਿੰਦੇ, ਸੰਤ ਕਾ ਮਾਰਗ ਧਰਮ ਕੀ ਪੌੜੀ। ਹੁਣ ਸੰਤ ਦਾ ਜਿਹੜਾ ਮਾਰਗ ਹੈ, ਪਰਮਾਰਥ ਦੇ ਰਸਤੇ ਤੇ ਚੱਲਣ ਵਾਸਤੇ, ਰੱਬ ਦੇ ਰਸਤੇ ਤੇ ਚੱਲਣ ਵਾਸਤੇ ਸੰਤ ਦਾ ਮਾਰਗ ਫੜਨਾ ਪੈਣਾ। ਤੇ ਸਾਧ ਸੰਗਤ ਜੀ ਆਓ, ਪਿਆਰ ਦੇ ਨਾਲ ਗੱਜ ਵੱਜ ਕੇ ਧਾਰਨਾ ਸਾਰੇ ਬੋਲਿਆ ਕਰੋ, ਬੈਠ ਕੇ ਜਾਗਦੇ ਰਿਹਾ ਕਰੋ। ਆਹ ਜਿਹੜੇ ਸਟੇਜ ਦੇ ਉੱਪਰ ਬੈਠੇ ਨੇ ਨਾ ਕੀਰਤਨੀਏ, ਇਹ ਸਾਰੇ ਮਹਾਂਪੁਰਸ਼ਾਂ ਦੇ ਚਰਨਾਂ ਵਿੱਚ ਜਾਗਦੇ ਰਹੇ। ਕੋਈ ਢੋਲਕੀ ਸਿੱਖ ਗਿਆ, ਚਿਮਟਾ, ਗੁਰਬਾਣੀ, ਕਥਾ ਕਹਾਣੀਆਂ, ਸਤਿਗੁਰੂ ਦੀ ਬੜੀ ਬਾਣੀ ਯਾਦ ਹੈ ਸਾਰੇ ਸਿੰਘਾਂ ਨੂੰ, ਕਿਉਂਕਿ ਜਾਗ ਕੇ ਪੜ੍ਹਦੇ ਰਹੇ। ਕੁਝ ਲੋਕਾਂ ਨੇ ਸੌਂ ਕੇ ਵੀ ਗੁਜ਼ਾਰ ਦਿੱਤੀ, ਦਾਲ ਸਬਜ਼ੀ ਛਕ ਕੇ, ਉਹ ਫਿਰ ਕਾਸੇ ਜੋਗਰੇ ਨਹੀਂ ਰਹੇ। ਸੋ ਆਓ ਸਾਧ ਸੰਗਤ ਜੀ ਜਾਗਦੇ ਰਹੀਏ। ਕੱਲਾ ਕੱਲਾ ਜਿਹੜਾ ਸ਼ਬਦ ਹੈ, ਇਹ ਗੁਰਬਾਣੀ ਦਾ ਸਮਝ ਕੇ ਆਪਣਾ ਜੀਵਨ ਸਫਲਾ ਕਰੀਏ। ਸੰਗ ਸੰਤਾਂ ਦਾ ਕੁਲਾਂ ਨੂੰ ਤਾਰਦਾ।
ਕਰ ਲੈ ਵੱਡੇ ਭਾਗਾਂ ਵਾਲਿਆ, ਸੰਗ ਸੰਤਾਂ ਦਾ ਕੁਲਾਂ ਨੂੰ ਤਾਰਦਾ। ਕਰ ਲੋ ਵੱਡੇ ਭਾਗਾਂ ਵਾਲਿਓ। ਸੰਗ ਸੰਤਾਂ ਦਾ ਕੁਲਾਂ ਨੂੰ ਤਾਰਦਾ, ਕੁਲਾਂ ਨੂੰ ਤਾਰਦਾ। ਕਰ ਲੋ ਵੱਡੇ ਭਾਗਾਂ ਵਾਲਿਓ, ਸੰਗ ਸੰਤਾਂ ਦਾ ਕੁਲਾਂ ਨੂੰ ਤਾਰਦਾ। ਕਰ ਲੋ ਵੱਡੇ ਭਾਗਾਂ ਵਾਲਿਓ।
ਸੰਤ ਮਾਰਗ, ਸੰਤ ਮਾਰਗ ਧਰਮ ਦੀ ਪੌੜੀ, ਇਹ ਜਿਹਨੇ ਫੜਨੀ ਹੈ, ਜਿਹਨੇ ਪਰਮਾਰਥ ਦੇ ਰਸਤੇ ਤੇ ਜਾਣਾ, ਉਹਨੂੰ ਇਸ ਮਾਰਗ ਤੇ ਚੱਲਣਾ ਪੈਣਾ। ਹੁਣ ਦੁਬਿਧਾ ਇਸ ਗੱਲ ਦੀ ਹੈ ਕਿ ਕੁਝ ਪ੍ਰਚਾਰਕ, ਕੁਝ ਵਿਦਵਾਨ ਸੰਤ ਰੱਬ ਨੂੰ ਮੰਨਦੇ ਨੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੰਨਦੇ ਨੇ, 10 ਪਾਤਸ਼ਾਹੀਆਂ ਨੂੰ ਸੰਤ ਮੰਨਦੇ ਨੇ। ਇਹਦੇ ਵਿੱਚ ਕੋਈ ਦੋ ਰਾਇਆਂ ਵੀ ਨਹੀਂ ਹਨ। ਮੇਰੇ RAM ਰਾਏ ਤੂੰ ਸੰਤਾਂ ਕਾ ਸੰਤ ਤੇਰੇ। ਉਹ ਸਾਰਿਆਂ ਸੰਤਾਂ ਦਾ ਸੰਤ ਹੈ ਪਰਮੇਸ਼ਰ ਵਾਹਿਗੁਰੂ। ਉਹ ਕਿਹੜਾ ਸੰਤ ਹੈ? ਜਿਹੜੇ ਸੰਤ ਨੂੰ ਯਾਦ ਕਰਾਉਣ ਵਾਸਤੇ ਰੱਬ ਦੇ ਪਿਆਰੇ ਦਿਨ ਰਾਤ ਹਰੀ ਜਸ ਕੀਰਤਨ ਕਰਦੇ ਰਹਿੰਦੇ ਨੇ।
ਐਸਾ ਸਤਿਗੁਰ ਮਹਾਰਾਜ ਫਰਮਾਨ ਕਰਦੇ ਨੇ, ਸਭਨਾ ਜੀਆਂ ਕਾ ਇਕ ਦਾਤਾ ਸੋ ਮੈਂ ਵਿਸਰ ਨ ਜਾਈ। ਸਭਨਾ ਜੀਆਂ ਕਾ ਇਕ ਦਾਤਾ ਸੋ ਮੈਂ ਵਿਸਰ ਨ ਜਾਈ। ਸਭਨਾ ਜੀਆਂ ਕਾ ਇਕ ਦਾਤਾ ਸੋ ਮੈਂ ਵਿਸਰ ਨ ਜਾਈ। ਸਭਨਾ ਜੀਆਂ ਕਾ ਇਕ ਦਾਤਾ ਸੋ ਮੈਂ ਵਿਸਰ ਨ ਜਾਈ। ਸੋ ਮੈਂ ਵਿਸਰ ਨ ਜਾਈ, ਸੋ ਮੈਂ ਵਿਸਰ ਨ ਜਾਈ, ਸੋ ਮੈਂ ਵਿਸਰ ਨ ਜਾਈ, ਸੋ ਮੈਂ ਵਿਸਰ ਨ ਜਾਈ। ਸਭਨਾ ਜੀਆਂ ਕਾ ਇਕ ਦਾਤਾ ਸੋ ਮੈਂ ਵਿਸਰ ਨ ਜਾਈ। ਸਭਨਾ ਜੀਆਂ ਕਾ ਇਕ ਦਾਤਾ ਸੋ ਮੈਂ ਵਿਸਰ ਨ ਜਾਈ। ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨ ਜਾਈ। ਇੱਕ ਉਹ ਸੰਤ ਹੈ ਸਾਰੇ ਸੰਤਾਂ ਦਾ ਸੰਤ। ਇੱਕ ਸੰਤ ਹਨ ਰੱਬ ਦੇ ਪਿਆਰੇ, ਪਰਮੇਸ਼ਰ ਦਾ ਨਾਮ ਜਪਣ ਵਾਲੇ, ਸਾਧਨਾ ਕਰਨ ਵਾਲੇ, ਬੰਦਗੀ ਕਰਨ ਵਾਲੇ, ਆਪ ਜਪੈ ਅਵਰੈ ਨਾਮ ਜਪਾਵੈ। ਇੱਕ ਉਹ ਮਹਾਂਪੁਰਸ਼ ਹੁੰਦੇ ਨੇ ਜਿਨ੍ਹਾਂ ਦੀ ਯਾਦ ਦੇ ਵਿੱਚ ਆਪਾਂ ਬੈਠੇ ਹਾਂ।
ਇਹ ਸਾਧ ਸੰਗਤ ਜੀ ਸੰਸਾਰ ਦੇ ਉੱਪਰ ਉਸ ਵਾਹਿਗੁਰੂ ਪਰਮੇਸ਼ਰ ਦਾ ਗੁਰਬਾਣੀ ਦਾ ਪ੍ਰਚਾਰ ਕਰਦੇ ਨੇ, ਗੁਰੂ ਦੇ ਸ਼ਬਦ ਦਾ ਪ੍ਰਚਾਰ ਕਰਦੇ ਨੇ, ਗੁਰੂ ਦੇ ਇਤਿਹਾਸ ਦਾ ਪ੍ਰਚਾਰ ਕਰਦੇ ਨੇ, ਆਪ ਨਾਮ ਜਪਦੇ ਨੇ, ਦੂਸਰਿਆਂ ਨੂੰ ਜਪਾਉਂਦੇ ਹਨ ਮਹਾਂਪੁਰਸ਼। ਇਹ ਵੀ ਸੰਤ ਹਨ। ਸੰਤ ਸ਼ਬਦ ਦੇ ਤਿੰਨ ਅਰਥ ਹਨ। ਇਹ ਸੰਤਾਂ ਨੂੰ ਮਹਾਂਪੁਰਸ਼ਾਂ ਦੇ ਨਾਮ ਸੰਤ ਕਿਹਾ ਗਿਆ, ਪਰ ਇਹ ਮਾਰਗ ਇੱਕੋ ਹੈ। ਇੱਥੋਂ ਆਪ ਜੀ ਅਨੰਦਪੁਰ ਸਾਹਿਬ ਨੂੰ ਜਾਓਗੇ ਨਾ, ਰਸਤੇ ਦੇ ਵਿੱਚ ਫਤਿਹਗੜ੍ਹ ਸਾਹਿਬ, ਧੰਨ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦੇ ਦਰਸ਼ਨ ਕਰ ਚੱਲੀਏ। ਅੱਗੇ ਜਾਓਗੇ ਭੱਠਾ ਸਾਹਿਬ, ਕੀਰਤਪੁਰ ਸਾਹਿਬ, ਫਿਰ ਅਨੰਦਪੁਰ ਸਾਹਿਬ ਆ ਜਾਓ। ਇਸੇ ਤਰ੍ਹਾਂ ਮਾਰਗ ਅਨੰਦਪੁਰ ਸਾਹਿਬ ਦਾ ਹੀ ਹੈ, ਪਰ ਰਸਤੇ ਵਿੱਚ ਜਿੰਨੇ ਗੁਰੂ ਘਰ ਹਨ ਉਹ ਹੈ ਦਸ਼ਮੇਸ਼ ਪਿਤਾ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨ ਛੋਹ, ਉਹਨਾਂ ਦੇ ਅੰਸ਼ ਵੰਸ਼ ਦੇ ਵਿੱਚੋਂ ਹੀ ਹਨ। ਸਾਰੇ ਜਗ੍ਹਾ ਤੇ ਮੱਥਾ ਟੇਕਿਆ ਸਫਲਾ ਹੈ। ਤੇ ਤੀਸਰਾ ਸਾਧ ਸੰਗਤ ਜੀ, ਸਤ ਸੰਗਤ, ਸੰਤੋ ਰਾਮ ਨਾਮ ਨਿਸਤਰੀਐ। ਆਪ ਸੰਗਤਾਂ ਬੈਠੀਆਂ ਹਨ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਤੀਸਰੇ ਸੰਤ ਜਿਹੜੇ ਗੁਰਬਾਣੀ ਸੁਣਦੇ ਹਨ ਧਿਆਨ ਨਾਲ, ਔਰ ਜਿਹੜੇ ਧਿਆਨ ਨਾਲ ਨਹੀਂ ਸੁਣਦੇ ਉਹ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਫਿਰ ਉਹਨਾਂ ਦੇ ਨਾਲ ਤਾਂ ਨਵਾਜ਼ ਨਹੀਂ ਕੀਤੀ ਸੀ। ਮਹਾਰਾਜ ਕਹਿੰਦੇ ਤੂੰ ਘੋੜੇ ਖਰੀਦਦਾ ਫਿਰਦਾ ਹੈ, ਤੂੰ ਆਪਣੀ ਘੋੜੀ ਦਾ ਬਸੇਰਾ ਬਚਾਉਂਦਾ ਫਿਰਦਾ, ਤੁਸੀਂ ਤਾਂ ਨਵਾਜ਼ ਨਹੀਂ ਕਰਦੇ, ਤੁਹਾਡੇ ਨਾਲ ਨਹੀਂ ਕਰਨੀ। ਜਿਹੜੇ ਜੁੜੇ ਹੋਏ ਨੇ ਮਹਾਰਾਜ ਉਹ ਸੰਗਤ ਨੂੰ ਵੀ ਸੰਤ ਕਿਹਾ, ਔਰ ਜਿਹੜੇ ਜੁੜੇ ਹੋਏ ਨੇ ਗੁਰੂ ਦੇ ਪ੍ਰਚਾਰਕ, ਰੱਬ ਦਾ ਨਾਮ ਜਪਣ ਵਾਲੇ, ਬੰਦਗੀ ਵਾਲੇ ਪੁਰਸ਼ਾਂ ਨੂੰ ਵੀ ਸੰਤ ਕਿਹਾ, ਔਰ ਗੁਰਬਾਣੀ ਨੇ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਵੀ ਸੰਤ ਕਿਹਾ। ਸਾਧ ਸੰਗਤ ਜੀ, ਸੋ ਆਓ ਇੱਥੇ ਹੀ ਸਮਾਪਤੀ ਹੈ, ਭੁੱਲਾਂ ਚੁੱਕਾਂ ਦੀ ਖਿਮਾ। ਸਾਰੀਆਂ ਸਿੱਖ ਸੰਗਤਾਂ ਸਤਿਗੁਰੂ ਦੇ ਚਰਨਾਂ ਦੇ ਵਿੱਚ ਬੜੇ ਪਿਆਰ ਸਹਿਤ ਧੰਨਤਾ ਦੇ ਯੋਗ ਹੋ ਗੁਰਬਾਣੀ ਸਰਵਣ ਕਰ ਰਹੇ ਹੋ। ਜਿੰਨੇ ਵੀ ਸਟੇਜ ਤੇ ਮਹਾਂਪੁਰਖ ਆਏ ਹਨ, ਸਾਰਿਆਂ ਦਾ ਧੰਨਵਾਦ, ਸਾਰੀ ਸੰਗਤ ਦਾ ਧੰਨਵਾਦ। ਸੰਤ ਬਾਬਾ ਭੁਪਿੰਦਰ ਸਿੰਘ ਜੀ ਮਹਾਂਪੁਰਸ਼, ਸਾਧ ਸੰਗਤ ਜੀ ਅਬੂ ਧਾਬੀ ਦੇ ਵਿੱਚ ਗਏ ਸੀ, ਕਈ ਵਾਰੀ ਫੇਰੀ ਪਾਈ ਅਬੂ ਧਾਬੀ ਦੇ ਵਿੱਚ, ਦੁਬਈ ਦੇ ਵਿੱਚ ਇੱਕ ਪਰਿਵਾਰ ਦੇ ਕੋਲ ਜਾ ਕੇ ਰੁਕਦੇ ਹੁੰਦੇ ਨੇ, ਤੇ ਉਹ ਪਰਿਵਾਰ ਨਾਲ ਗੱਲਬਾਤ ਹੋਈ ਕਿ ਮਹਾਂਪੁਰਸ਼ ਤੁਹਾਡੇ ਘਰ ਰਹਿੰਦੇ ਨੇ। ਉਹ ਕਹਿੰਦੇ ਮਹਾਂਪੁਰਸ਼ ਤਾਂ ਸੌਂਦੇ ਨਹੀਂ, ਇੱਕ ਸਿਰਹਾਣਾ ਲਾਇਆ ਹੋਇਆ, ਬਸ ਉਹ ਤੇ ਟੇਢੇ ਜਿਹੇ ਹੋ ਕੇ ਬੈਠੇ ਰਹਿੰਦੇ ਨੇ। ਜਦੋਂ ਦੇਖੀਏ ਬਸ ਬੰਦਗੀ ਕਰੀ ਜਾਂਦੇ ਨੇ, ਨਾਮ ਜਪੀ ਜਾਂਦੇ ਨੇ। ਉਹ ਰੱਬ ਦੇ ਨਾਮ ਵਾਲੀਆਂ ਰੂਹਾਂ। ਸੋ ਸਾਧ ਸੰਗਤ ਜੀ, ਇਹ ਮਾਰਗ ਜਿਹੜਾ ਹੈ, ਇਸੇ ਮਾਰਗ ਦੇ ਉੱਪਰ ਚੱਲ ਕੇ ਸਾਡਾ ਭਲਾ ਹੋਣਾ ਹੈ। ਆਓ ਇਸ ਧਾਰਨਾ ਪੜ੍ਹ ਕੇ ਉਸ ਤੋਂ ਬਾਅਦ ਆਉਣ ਵਾਲੇ ਜਥੇ ਕੋਲੋਂ ਸਾਧ ਸੰਗਤ ਜੀ ਲਾਹਾ ਪ੍ਰਾਪਤ ਕਰੀਏ।
ਮਾਰਗ ਸੰਤਾਂ ਦਾ ਧਰਮਾਂ ਦੀ ਪੌੜੀ, ਕਰ ਲੋ ਵੱਡਿਆਂ ਭਾਗਾਂ ਵਾਲਿਓ। ਮਾਰਗ ਸੰਤਾਂ ਦਾ ਧਰਮਾਂ ਦੀ ਪੌੜੀ, ਕਰ ਲੋ ਵੱਡੇ ਭਾਗਾਂ ਵਾਲਿਓ। ਮਾਰਗ ਸੰਤਾਂ ਦਾ ਧਰਮ ਦੀ ਪੌੜੀ, ਕਰ ਲੋ ਵੱਡੇ ਭਾਗਾਂ ਵਾਲਿਓ। ਮਾਰਗ ਸੰਤਾਂ ਦਾ ਧਰਮਾਂ ਦੀ ਪੌੜੀ, ਕਰ ਲੋ ਵੱਡੇ ਭਾਗਾਂ ਵਾਲਿਓ। ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਵਡ ਭਾਗੀ ਪਾਏ। ਕੋਟ ਜਨਮ ਕੇ ਕਿਲਵਿਖ ਨਾਸੇ, ਹਰ ਚਰਨੀ ਚਿਤ ਲਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਲਾਭ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਦਿੱਤੇ ਹੋਏ ਸਮੇਂ ਅਨੁਸਾਰ ਮਹਾਂਪੁਰਸ਼ਾਂ ਨੂੰ ਸ਼ਰਧਾ ਤੇ ਸਤਿਕਾਰ ਭੇਟ ਕੀਤਾ ਹੈ। ਹੁਣ।